Thank you Jot, thank you ਸੋਹਣੇ ਸ਼ਬਦਾਂ ਲਈ। ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਨੂੰ ਸਤਿ ਸ੍ਰੀ ਅਕਾਲ। ਗਦਰ ਮੈਮੋਰੀਅਲ ਫਾਊਂਡੇਸ਼ਨ ਆਫ USA ਵੱਲੋਂ ਹਰ ਸਾਲ ਗਦਰੀ ਬਾਬਿਆਂ ਤੇ ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਕਰਨ ਵਾਲੀਆਂ ਸ਼ਖਸੀਅਤਾਂ ਲਈ ਮੇਲਾ ਕਰਵਾਇਆ ਜਾਂਦਾ, ਪ੍ਰੋਗਰਾਮ ਕਰਾਇਆ ਜਾਂਦਾ, ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ। ਇਹ ਪ੍ਰਬੰਧਕਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਤੁਸੀਂ ਅੱਜ ਵੀ ਉਹਨਾਂ ਮਹਾਨ ਸ਼ਹਾਦਤਾਂ ਨੂੰ ਯਾਦ ਕਰ ਰਹੇ ਹੋ, ਉਹਨਾਂ ਦੀ ਯਾਦ ਵਿੱਚ ਇੰਨਾ ਸੋਹਣਾ ਪ੍ਰੋਗਰਾਮ ਰਚਾ ਰਹੇ ਹੋ। ਇਸ ਲਈ ਮੈਂ ਪੂਰੀ ਪ੍ਰਬੰਧਕੀ ਟੀਮ, ਖਾਸ ਤੌਰ ਤੇ ਆਪਣੇ ਛੋਟੇ ਵੀਰ ਗੁਲਿੰਦਰ ਗਿੱਲ, ਸਰਦਾਰ ਚਰਨ ਸਿੰਘ ਜੱਜ ਹੋਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮਹੱਤਵਪੂਰਨ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਪ੍ਰਦਾਨ ਕੀਤਾ। ਕਈ ਬੁਲਾਰਿਆਂ ਨੇ ਗਦਰ ਮੂਵਮੈਂਟ ਬਾਰੇ ਗੱਲ ਕੀਤੀ। ਮੈਂ ਤੁਹਾਡੇ ਨਾਲ ਗੱਲ ਕਰਾਂਗੀ ਸ਼ਹੀਦ ਭਗਤ ਸਿੰਘ ਬਾਰੇ ਤੇ ਉਹਨਾਂ ਦੀ ਲਾਸਾਨੀ ਸ਼ਹੀਦੀ ਬਾਰੇ। ਸੰਤ ਰਾਮ ਉਦਾਸੀ ਜੀ ਲਿਖਦੇ ਨੇ, ਚੜ੍ਹਨ ਵਾਲਿਓ ਹੱਕਾਂ ਦੀ ਭੇਂਟ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜ੍ਹਾਉਣ ਲੱਗਿਆਂ, ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਵਹਾਣ ਲੱਗਿਆਂ, ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਬੰਨ੍ਹ ਬੰਨ੍ਹਿਆ ਤੁਸੀਂ ਕਹਾਣੀਆਂ ਦਾ, ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਸਰਦਾਰ ਭਗਤ ਸਿੰਘ ਗਦਰੀ ਬਾਬਿਆਂ ਤੇ ਸ਼ਹਾਦਤਾਂ ਦੀ ਲੜੀ ਦਾ ਚਮਕਦਾ ਹੋਇਆ ਸਿਤਾਰਾ ਨੇ। ਉਹ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਦੇਸ਼ ਭਗਤੀ ਤੇ ਉਹਨਾਂ ਦੀ ਵਿਚਾਰਧਾਰਾ ਤੋਂ ਬਹੁਤ ਪ੍ਰਭਾਵਿਤ ਸਨ। ਕਰਤਾਰ ਸਿੰਘ ਸਰਾਭਾ ਦੀ ਫੋਟੋ ਉਹ ਹਮੇਸ਼ਾ ਆਪਣੀ ਜੇਬ ਵਿੱਚ ਰੱਖਦੇ ਸਨ। ਉਹ ਕਰਤਾਰ ਸਿੰਘ ਸਰਾਭਾ ਜਿਹੜੇ 16 ਨਵੰਬਰ 1915 ਨੂੰ ਸਿਰਫ 19 ਸਾਲ ਦੀ ਉਮਰ 'ਚ ਹੱਸ ਕੇ ਫਾਂਸੀ ਦੇ ਤਖਤੇ ਤੇ ਚੜ੍ਹ ਗਏ ਸਨ, ਉਹ ਸਰਦਾਰ ਭਗਤ ਸਿੰਘ ਦੇ ਹੀਰੋ ਸਨ। ਹਾਂਜੀ, thank you ਜੀ, ਵਿੱਚ ਗੈਸਟ ਆ ਗਏ ਸੀ।
ਸਰਦਾਰ ਭਗਤ ਸਿੰਘ ਨੇ ਸ਼ਹੀਦੀ ਜਾਮਾ ਸਰਦਾਰ ਕਰਤਾਰ ਸਿੰਘ ਸਰਾਭਾ ਤੋਂ ਪ੍ਰਭਾਵਿਤ ਹੋ ਕੇ ਪਾਇਆ ਸੀ। ਫਿਰ ਕੁਰਬਾਨੀ ਕਰਕੇ ਮਹਾਨ ਸ਼ਹੀਦੀ ਦਾ ਰੁਤਬਾ ਹਾਸਲ ਕਰ ਗਏ। ਉਹ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਹਥਿਆਰਬੰਦ ਕ੍ਰਾਂਤੀ ਦੇ ਵੀ ਬਹੁਤ ਮੁਦਈ ਸਨ। ਸਰਦਾਰ ਕਰਤਾਰ ਸਿੰਘ ਸਰਾਭਾ ਦੀ ਫੋਟੋ ਤੇ ਹਰ ਜਿਹੜਾ ਸ਼ਹਾਦਤ ਦੇ ਦਿਨ ਆਪਣੇ ਸਾਥੀਆਂ ਦੇ ਨਾਲ ਰਲ ਕੇ ਹਾਰ ਪਾਇਆ ਕਰਦੇ ਸੀ, ਉਹਨਾਂ ਨੂੰ ਸਤਿਕਾਰ ਦਿਆ ਕਰਦੇ ਸੀ ਤੇ ਉਹਨਾਂ ਤੋਂ ਪ੍ਰੇਰਨਾ ਲਿਆ ਕਰਦੇ ਸੀ। ਇਤਫਾਕ ਦੀ ਗੱਲ ਦੇਖੋ ਕਿ ਜਿਹੜੀਆਂ ਲਾਈਨਾਂ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਲਿਖੀਆਂ ਸੀ, ਉਹ ਸਰਦਾਰ ਭਗਤ ਸਿੰਘ ਤੇ ਪੂਰੀ ਤਰ੍ਹਾਂ ਢੁਕਦੀਆਂ, ਜਿਹੜੀਆਂ ਸਟੇਜ ਤੇ ਲਿਖੀਆਂ, "शहीदों की चिताओं पर लगेंगे हर बरस मेले, वतन पे मिटने वालों का यही बाकी निशां होगा।" ਸੱਚਮੁੱਚ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਤੇ ਸ਼ਹਾਦਤ ਵਾਲੇ ਦਿਨ ਮੇਲੇ ਲੱਗਦੇ ਨੇ। 28 ਸਤੰਬਰ ਨੂੰ ਖਟਕੜ ਕਲਾਂ ਵਿਖੇ ਤੇ 23 ਮਾਰਚ ਨੂੰ ਹੁਸੈਨੀਵਾਲਾ ਵਿਖੇ ਬਹੁਤ ਸਾਰੇ ਆਮ ਲੋਕ ਤੇ ਕੁਝ ਰਾਜਨੀਤਿਕ ਲੀਡਰ ਜਾ ਕੇ ਆਪਣੇ ਹੀਰੋ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ। ਇਸੇ ਤਰ੍ਹਾਂ ਜਿਹੜਾ ਥੋੜ੍ਹੇ ਸਮੇਂ ਪਹਿਲਾਂ ਫਰਵਰੀ ਮਾਰਚ ਦੇ ਮਹੀਨੇ 2025 ਚ ਸਾਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਉੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਜੱਦੀ ਪਿੰਡ ਬੰਗਾ ਦੇਖਿਆ, ਹੋਰ ਵੀ ਬਹੁਤ ਸਾਰੇ ਇਤਿਹਾਸਕ ਤੇ ਧਾਰਮਿਕ ਸਥਾਨਾਂ ਦੇ ਦਰਸ਼ਨ ਕੀਤੇ। ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਭਗਤ ਸਿੰਘ ਦਾ ਘਰ, ਜਿਹੜਾ ਅੱਜ ਵੀ ਬਿਨਾਂ ਸਟੇਟ ਦੀ ਹੈਲਪ ਲਿਓਂ ਪ੍ਰੀਜ਼ਰਵ ਰੱਖਿਆ ਹੋਇਆ। ਸਾਡੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਇਹ ਕਿ ਭਗਤ ਸਿੰਘ ਦੀਆਂ ਤਸਵੀਰਾਂ ਘਰ ਘਰ ਲੱਗੀਆਂ ਹੋਈਆਂ ਨੇ, ਸਰਕਾਰੀ ਦਰਬਾਰੇ ਲੱਗੀਆਂ ਹੋਈਆਂ ਨੇ, ਮੁੱਖ ਮੰਤਰੀ ਦੇ ਦਫ਼ਤਰ ਦਾ ਸ਼ਿੰਗਾਰ ਨੇ। ਇਹ ਭਗਤ ਸਿੰਘ ਤੇ ਸਾਨੂੰ ਬਹੁਤ ਮਾਣ ਹੈ। ਇਸੇ ਤਰ੍ਹਾਂ ਦੇਸ਼ ਵਿੱਚ ਸਭ ਤੋਂ ਵੱਧ ਹਰਮਨ ਪਿਆਰਾ ਆਈਕੋਨ ਭਗਤ ਸਿੰਘ ਹੈ। 2008 ਈਸਵੀ ਦੇ ਵਿੱਚ ਇੰਡੀਆ ਟੂਡੇ ਨੇ ਇੱਕ ਸਰਵੇ ਕਰਾਇਆ ਸੀ, ਜਿਹਦੇ ਵਿੱਚ ਸੁਭਾਸ਼ ਚੰਦਰ ਬੋਸ, ਚੰਦਰ ਸ਼ੇਖਰ ਆਜ਼ਾਦ, ਮਹਾਤਮਾ ਗਾਂਧੀ ਵਗੈਰਾ ਤੋਂ ਸਭ ਤੋਂ ਵੱਧ ਹਰਮਨ ਪਿਆਰਤਾ ਸਰਦਾਰ ਭਗਤ ਸਿੰਘ ਨੂੰ ਮਿਲੀ ਸੀ, ਭਾਵ ਪਹਿਲੇ ਨੰਬਰ ਤੇ ਆਏ ਸੀ। ਇਸ ਹਰਮਨ ਪਿਆਰਤਾ ਕਰਕੇ ਹੀ ਭਾਰਤ ਸਰਕਾਰ ਨੇ ਪਾਰਲੀਮੈਂਟ ਵਿੱਚ ਉਹਨਾਂ ਦਾ ਬੁੱਤ ਲਗਾਇਆ। ਇਹ ਵੀ ਇੱਕ ਸ਼ਹੀਦ ਲਈ ਮਾਣ ਵਾਲੀ ਗੱਲ ਹੁੰਦੀ ਆ। ਭਗਤ ਸਿੰਘ ਦੇ ਜੀਵਨ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਜਾਣਨ ਲਈ ਕਈ ਫਿਲਮਾਂ ਵੀ ਬਣੀਆਂ, ਜਿਵੇਂ ਦਾ ਲੀਜੈਂਡ ਆਫ ਭਗਤ ਸਿੰਘ, ਰੰਗ ਦੇ ਬਸੰਤੀ ਵਗੈਰਾ। ਸਰਦਾਰ ਭਗਤ ਸਿੰਘ ਬਾਰੇ ਮੈਂ ਮਹਿਸੂਸ ਕਰਦੀ ਹਾਂ ਕਿ ਦੇਸ਼ ਵਿੱਚ ਕ੍ਰਾਂਤੀਕਾਰੀ ਲਹਿਰਾਂ ਦਾ ਪ੍ਰਤੀਕ ਹੈ ਭਗਤ ਸਿੰਘ, ਲੋਕਾਂ ਦੇ ਹੱਕ ਵਿੱਚ ਉੱਠੀ ਆਵਾਜ਼ ਹੈ ਭਗਤ ਸਿੰਘ, ਸਮਾਜਿਕ ਤੇ ਆਰਥਿਕ ਬਰਾਬਰੀ ਦੀ ਤਾਂਘ ਹੈ ਭਗਤ ਸਿੰਘ। ਸੋ ਸਰਦਾਰ ਭਗਤ ਸਿੰਘ ਆਪਣੇ ਚਾਚਾ ਅਜੀਤ ਸਿੰਘ ਤੋਂ ਵੀ ਬਹੁਤ ਪ੍ਰਭਾਵਿਤ ਸਨ। ਉਹਨਾਂ ਨੇ 17-18 ਸਾਲ ਦੀ ਉਮਰ ਵਿੱਚ ਤਾਂ ਕ੍ਰਾਂਤੀਕਾਰੀ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਉਹਨਾਂ ਨੇ ਨੌਜਵਾਨਾਂ ਨੂੰ ਕ੍ਰਾਂਤੀ ਲਈ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਸੀ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਸਾਰੇ ਸੁੱਖ, ਆਰਾਮ, ਘਰੇਲੂ ਜਿਹੜੀਆਂ ਸਹੂਲਤਾਂ ਸੀ, ਤਿਆਗ ਕੇ ਵਿਆਹ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਸੀ। ਤੁਸੀਂ ਦੇਖੋ ਬਈ ਇਹ 8 ਅਪ੍ਰੈਲ 1929 ਨੂੰ ਬੀ.ਕੇ. ਦੱਤ ਨਾਲ ਰਲ ਕੇ ਇਹਨਾਂ ਨੇ ਅਸੈਂਬਲੀ 'ਚ ਬੰਬ ਸੁੱਟ ਦਿੱਤਾ ਸੀ। ਉਹ ਜਿਹੜਾ ਬੰਬ ਸੁੱਟਿਆ ਸੀ, ਉਹਦਾ ਕੋਈ ਖੜਕਾ ਨਹੀਂ ਸੀ, ਨਾ ਭਗਤ ਸਿੰਘ ਉੱਥੋਂ ਭੱਜੇ ਸੀ, ਸਗੋਂ ਉੱਥੇ ਖੜ੍ਹੇ ਰਹੇ। ਉਹ ਬੰਬ ਸਿਰਫ ਹਾਕਮਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਇੱਕ ਜ਼ਰੀਆ ਸੀ। ਸੋ ਸਰਦਾਰ ਭਗਤ ਸਿੰਘ ਦੀ ਸ਼ਹਾਦਤ ਜਿਹੜੀ ਆ, ਉਹ ਬਹੁਤ ਵੱਡੀ ਆ। ਤੇ ਫਿਰ ਇਸੇ ਸ਼ਹਾਦਤ ਜਿਹੜਾ ਹੈ ਘਟਨਾ ਦੇ ਵਿੱਚੋਂ ਉਹਨਾਂ ਨੂੰ ਸਜ਼ਾ ਮਿਲੀ ਸੀ ਫਾਂਸੀ ਦੀ। ਇਹ ਇਸ ਕਰਕੇ ਮਿਲੀ ਕਿਉਂਕਿ ਉਹਨਾਂ ਨੇ ਹਾਕਮਾਂ ਵਿਰੁੱਧ ਬਗਾਵਤ ਕੀਤੀ ਸੀ। ਇਹ ਫਾਂਸੀ ਦੀ ਸਜ਼ਾ ਹੀ ਸਰਦਾਰ ਭਗਤ ਸਿੰਘ ਲਈ ਮਹਾਨ ਸ਼ਹਾਦਤ ਬਣ ਜਾਂਦੀ ਆ। ਸਰਦਾਰ ਭਗਤ ਸਿੰਘ ਨੂੰ ਸ਼ਹੀਦਾਂ ਦਾ ਸਰਤਾਜ, ਸ਼ਹੀਦ ਆਜ਼ਮ ਦਾ ਖਿਤਾਬ ਹਾਸਲ ਹੈ। ਇਹ ਖਿਤਾਬ ਉਹਨਾਂ ਨੂੰ ਕਿਸੇ ਸਰਕਾਰ ਨੇ ਨਹੀਂ ਦਿੱਤਾ, ਇਹ ਖਿਤਾਬ ਉਹਨਾਂ ਨੂੰ ਭਾਰਤ ਦੇ ਲੋਕਾਂ ਨੇ ਦਿੱਤਾ। ਇਹ ਖਿਤਾਬ ਉਹਨਾਂ ਨੂੰ ਲੋਕਾਂ ਨੇ ਉਹਨਾਂ ਦੀ ਦੇਸ਼ ਤੇ ਰਾਸ਼ਟਰ ਪ੍ਰਤੀ ਸੁਹਿਰਦਤਾ ਤੇ ਲਗਨ ਨੂੰ ਦੇਖਦੇ ਹੋਏ ਦਿੱਤਾ। ਇਹ ਖਿਤਾਬ ਉਹਨਾਂ ਨੂੰ ਲੋਕਾਂ ਨੇ ਉਹਨਾਂ ਦੀ ਹੱਸ ਕੇ ਫਾਂਸੀ ਚੜ੍ਹਨ ਤੇ ਕੀਤੀ ਕੁਰਬਾਨੀ ਕਰਕੇ ਦਿੱਤਾ। ਇਹ ਖਿਤਾਬ ਉਹਨਾਂ ਨੂੰ ਉਹਨਾਂ ਦੀ ਵਿਲੱਖਣ ਹਿੰਮਤ ਤੇ ਦਲੇਰੀ ਕਰਕੇ ਦਿੱਤਾ ਗਿਆ। ਸਰਦਾਰ ਭਗਤ ਸਿੰਘ ਨੂੰ 7 ਅਕਤੂਬਰ 1930 ਨੂੰ ਫਾਂਸੀ ਦਾ ਹੁਕਮ ਸੁਣਾਇਆ ਗਿਆ ਸੀ, ਪਰ ਉਹ ਫਾਂਸੀ ਤੋਂ ਡਰੇ ਨਹੀਂ। ਉਹਨਾਂ ਨੇ ਕੋਈ ਜ਼ਿੰਦਗੀ ਦੀ ਭੀਖ ਨਹੀਂ ਸੀ ਮੰਗੀ, ਸਗੋਂ ਉਹਨਾਂ ਨੇ ਤਾਂ ਕਹਿ ਦਿੱਤਾ ਸੀ ਕਿ ਉਹਨਾਂ ਨੂੰ ਜੰਗੀ ਕੈਦੀ ਸਮਝ ਕੇ ਗੋਲੀ ਨਾਲ ਉਡਾਇਆ ਜਾਵੇ। ਉਹਨਾਂ ਨੂੰ ਫਾਂਸੀ ਲੱਗਣ ਤੋਂ 2 ਕੁ ਦਿਨ ਪਹਿਲਾਂ ਇੱਕ ਵਕੀਲ ਨੇ ਜਿਹੜਾ ਕਿਹਾ ਸੀ ਕਿ ਤੁਸੀਂ ਜੇ ਮੌਤ ਤੋਂ ਬਚਣਾ ਚਾਹੁੰਦੇ ਹੋ ਸਰਦਾਰ, ਤਾਂ ਹੁਣ ਵੀ ਰਹਿਮ ਦੀ ਅਪੀਲ ਕੀਤੀ ਜਾ ਸਕਦੀ ਹੈ। ਪਰ ਭਗਤ ਸਿੰਘ ਨੇ ਤਾਂ 20 ਮਾਰਚ ਨੂੰ ਹੀ ਗਵਰਨਰ ਪੰਜਾਬ ਨੂੰ ਇੱਕ ਚਿੱਠੀ ਲਿਖ ਦਿੱਤੀ ਸੀ। ਉਹ ਚਿੱਠੀ ਦੇ ਕੁਝ ਕੁ ਅੰਸ਼ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਹਾਂ।
کہندے، 20 ਮਾਰਚ 1931, ਗਵਰਨਰ ਪੰਜਾਬ ਸ਼ਿਮਲਾ, ਸ਼੍ਰੀਮਾਨ ਜੀ, ਸਾਨੂੰ 7 ਅਕਤੂਬਰ 1930 ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ। ਸਾਡੇ ਤੇ ਸਭ ਤੋਂ ਵੱਡਾ ਦੋਸ਼ ਇੰਗਲੈਂਡ ਦੇ ਰਾਜੇ ਸਮਰਾਟ ਪੰਜਵੇਂ ਵਿਰੁੱਧ ਜੰਗ ਛੇੜਨ ਦਾ ਸੀ। ਇਸ ਲਈ ਸਾਨੂੰ ਜੰਗੀ ਕੈਦੀ ਸਮਝਿਆ ਗਿਆ। ਸੋ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਗੋਲੀ ਨਾਲ ਉਡਾਇਆ ਜਾਵੇ। ਤੁਹਾਡੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ। ਇਹ ਸਮਾਂ ਉਹ ਸੀ ਜਦੋਂ ਆਪਣੇ ਆਪ ਨੂੰ ਆਜ਼ਾਦੀ ਘੁਲਾਟੀਏ ਤੇ ਦੇਸ਼ ਭਗਤ ਕਹਿੰਦੇ ਕਹਾਉਂਦੇ ਲੋਕ ਮੁਆਫੀਨਾਮੇ ਲਿਖ ਕੇ ਜੇਲ੍ਹਾਂ ਤੋਂ ਬਾਹਰ ਆ ਗਏ ਸਨ, ਪਰ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਗੋਲੀ ਨਾਲ ਉਡਾਏ ਜਾਣ ਦੀ ਮੰਗ ਕਰ ਰਹੇ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ, ਬਹੁਤ ਵੱਡੀ ਗੱਲ ਸੀ। ਇਹੀ ਵੱਡੀ ਗੱਲ ਸਰਦਾਰ ਭਗਤ ਸਿੰਘ ਦੀ ਸ਼ਹਾਦਤ ਨੂੰ ਮਹਾਨ ਬਣਾਉਂਦੀ ਹੈ। ਇਸੇ ਸਾਲ ਫਰਵਰੀ ਦੇ ਲਾਸਟ ਵੀਕ 2025 ਚ ਅਸੀਂ ਲਾਹੌਰ ਵਿੱਚ ਸੀ। ਉੱਥੇ ਅਸੀਂ ਸੈਂਟਰਲ ਜੇਲ੍ਹ ਲਾਹੌਰ ਦਾ ਮੁੱਖ ਦੁਆਰ ਦੇਖਿਆ, ਉਹਦੇ ਨੇੜੇ ਬਣਿਆ ਸ਼ੈਡਰਨ ਚੌਂਕ ਦੇਖਿਆ। ਉਹ ਚੌਂਕ ਜਿਹਦੇ ਬਾਰੇ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਆਫ ਪਾਕਿਸਤਾਨ ਵਾਲੇ ਮੰਗ ਕਰ ਰਹੇ ਨੇ ਕਿ ਇਸ ਚੌਂਕ ਦਾ ਨਾਮ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਉਸੇ ਸੈਂਟਰਲ ਜੇਲ੍ਹ ਨੂੰ ਦੇਖਦੇ ਹੋਏ ਮੈਨੂੰ ਯਾਦ ਆਇਆ ਕਿ ਇਹ ਉਹੀ ਸੈਂਟਰਲ ਜੇਲ੍ਹ ਹੈ ਜਿਹਦੇ ਬਾਰੇ ਅਸੀਂ ਬਚਪਨ ਦੇ ਵਿੱਚ ਭਗਤ ਸਿੰਘ ਦੀਆਂ ਕਵਿਤਾਵਾਂ ਗਾਇਆ ਕਰਦੇ ਸੀ। ਜਦੋਂ ਵੀਰ ਭਗਤ ਸਿੰਘ ਦੱਤ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ, ਉਹਦੀ ਹੋਵਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ, ਉੱਥੋਂ ਤੁਰ ਪਈ ਖਾਤਰ ਪ੍ਰੇਮ ਦੀ, ਕਹਿੰਦੀ ਰੱਬਾ ਮੇਲ ਕਰਾ, ਜਾ ਪਹੁੰਚੀ ਵਿੱਚ ਲਾਹੌਰ ਦੇ, ਮਿਲੀ ਜੇਲ੍ਹ ਦਰੋਗੇ ਨੂੰ ਜਾ, ਉੱਥੋਂ ਹੁਕਮ ਹੋਇਆ ਸਰਕਾਰ ਦਾ, ਦਿਓ ਮੁਲਾਕਾਤ ਕਰਾ। ਇਹ ਉਹੀ ਸੈਂਟਰਲ ਜੇਲ੍ਹ ਸੀ ਜਿਹਦੇ ਵਾਰਡ ਨੰਬਰ 14 ਦੇ ਵਿੱਚ ਸਰਦਾਰ ਭਗਤ ਸਿੰਘ ਬੰਦ ਸਨ। ਇਹ ਉਹੀ ਵਾਰਡ ਨੰਬਰ 14 ਸੀ ਜਿਹਦੇ ਵਿੱਚ ਭਗਤ ਸਿੰਘ ਦੇ ਸਾਥੀ ਜਿਹੜੇ ਉੱਥੇ ਬੰਦ ਸੀ, ਉਹਨਾਂ ਨੇ ਇੱਕ ਚਿੱਟ ਭੇਜੀ ਸੀ ਜਿਹਦੇ ਤੇ ਲਿਖਿਆ ਸੀ ਵੀ ਤੁਸੀਂ ਜੇ ਜਿਉਣਾ ਚਾਹੁੰਦੇ ਹੋ ਤਾਂ ਇਹਨਾਂ ਘੜੀਆਂ 'ਚ ਵੀ ਕੁਝ ਹੋ ਸਕਦਾ ਹੈ। ਸਰਦਾਰ ਭਗਤ ਸਿੰਘ ਜਿਹੜੇ ਸਰਾਭੇ ਦੇ ਸ਼ੇਅਰ ਜਿਹੜੇ ਗੁਣਗੁਣਾਉਂਦੇ ਰਹਿੰਦੇ ਸੀ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ, ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ, ਦੇਸ਼ ਵਾਸੀਓ ਚਮਕਣਾ ਚੰਦ ਵਾਂਗੂੰ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਉਸੇ 14 ਨੰਬਰ ਵਾਰਡ ਸੈਂਟਰਲ ਜੇਲ੍ਹ ਦੇ ਵਿੱਚੋਂ ਫਾਂਸੀ ਲੱਗਣ ਤੋਂ ਇੱਕ ਦਿਨ ਪਹਿਲਾਂ ਸਰਦਾਰ ਭਗਤ ਸਿੰਘ ਆਪਣੇ ਸਾਥੀਆਂ ਨੂੰ ਜਿਹੜੀ ਚਿੱਠੀ ਲਿਖਦੇ ਆ, ਉਹ ਵੀ ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਸਤਰਾਂ ਸਾਂਝੀਆਂ ਕਰੂੰਗੀ।
کہندے، ਜਿਉਂਦੇ ਰਹਿਣ ਦੀ ਖਾਹਸ਼ ਕੁਦਰਤੀ ਤੌਰ ਤੇ ਮੈਨੂੰ ਵੀ ਹੋਣੀ ਚਾਹੀਦੀ ਹੈ, ਪਰ ਮੈਂ ਆਜ਼ਾਦ ਜਿਉਣਾ ਚਾਹੁੰਦਾ ਹਾਂ। ਮੇਰਾ ਨਾਂ ਹਿੰਦੁਸਤਾਨੀ ਇਨਕਲਾਬ ਦਾ ਚਿੰਨ੍ਹ ਬਣ ਚੁੱਕਿਆ ਹੈ ਅਤੇ ਇਨਕਲਾਬ ਪਸੰਦ ਪਾਰਟੀ ਦੇ ਆਦਰਸ਼ਾਂ ਤੇ ਕੁਰਬਾਨੀਆਂ ਨੇ ਮੈਨੂੰ ਬਹੁਤ ਉੱਚਾ ਕਰ ਦਿੱਤਾ ਹੈ, ਇੰਨਾ ਉੱਚਾ ਕਿ ਜਿਉਂਦੇ ਰਹਿਣ ਦੀ ਸੂਰਤ ਵਿੱਚ ਇਸ ਤੋਂ ਉੱਚਾ ਮੈਂ ਕਦੇ ਨਹੀਂ ਹੋ ਸਕਦਾ। ਮੇਰੇ ਦਲੇਰੀ ਭਰੇ ਢੰਗ ਨਾਲ ਹੱਸਦਿਆਂ ਹੱਸਦਿਆਂ ਫਾਂਸੀ ਚੜ੍ਹਨ ਦੀ ਸੂਰਤ ਵਿੱਚ ਹਿੰਦੁਸਤਾਨੀ ਮਾਵਾਂ ਆਪਣੇ ਬੱਚਿਆਂ ਦੇ ਭਗਤ ਸਿੰਘ ਬਣਨ ਦੀ ਆਰਜ਼ੂ ਕਰਿਆ ਕਰਨਗੀਆਂ। ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋਣ ਵਾਲਿਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਰੋਕਣਾ ਸਾਮਰਾਜਵਾਦ ਦੀਆਂ ਸਭ ਸ਼ੈਤਾਨੀ ਤਾਕਤਾਂ ਦੇ ਵੱਸ ਦੀ ਗੱਲ ਨਹੀਂ ਰਹੇਗੀ। ਮੈਥੋਂ ਵੱਧ ਖੁਸ਼ਕਿਸਮਤ ਕੌਣ ਹੋਵੇਗਾ? ਮੈਨੂੰ ਅੱਜਕੱਲ੍ਹ ਆਪਣੇ ਆਪ ਉੱਤੇ ਨਾਜ਼ ਹੈ ਤੇ ਹੁਣ ਤਾਂ ਬੜੀ ਬੇਤਾਬੀ ਨਾਲ ਆਖਰੀ ਇਮਤਿਹਾਨ ਦੀ ਉਡੀਕ ਹੈ। ਆਰਜ਼ੂ ਹੈ ਕਿ ਇਹ ਹੋਰ ਨੇੜੇ ਹੋ ਜਾਵੇ। ਤੁਹਾਡਾ ਸਾਥੀ ਭਗਤ ਸਿੰਘ। ਤੇ ਸਰਦਾਰ ਭਗਤ ਸਿੰਘ ਦੀ ਇੱਛਾ ਪੂਰੀ ਹੋ ਗਈ। ਉਹਨਾਂ ਨੂੰ 24 ਮਾਰਚ ਨੂੰ ਫਾਂਸੀ ਤੇ ਚੜ੍ਹਾਇਆ ਜਾਣਾ ਸੀ, ਪਰ ਲੋਕਾਂ ਦੇ ਰੋਹ ਤੋਂ ਡਰਦਿਆਂ 23 ਮਾਰਚ ਸ਼ਾਮ ਦੇ 7:30 ਵਜੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਚਾੜ੍ਹ ਦਿੱਤਾ। ਕਹਿੰਦੇ ਨੇ, ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦਾਂ ਦਾ ਖੂਨ ਡੁੱਲ੍ਹ ਚੁੱਕਾ ਸੀ। 24 ਮਾਰਚ ਤੜਕੇ ਸਵੇਰੇ ਸਾਝਰੇ ਪਹੁ ਫੁਟਾਲੇ ਤੋਂ ਪਹਿਲਾਂ ਹੀ ਉਹਨਾਂ ਨੇ ਉਹਨਾਂ ਦੀਆਂ ਲਾਸ਼ਾਂ ਨੂੰ ਸੈਂਟਰਲ ਜੇਲ੍ਹ ਚੋਂ ਲਿਆ ਕੇ ਸਤਲੁਜ ਦੇ ਕੰਢੇ ਹੁਸੈਨੀਵਾਲਾ ਦੇ ਕੋਲ ਕਰੀਮੇਸ਼ਨ ਕਰ ਦਿੱਤਾ। ਰਿਪੋਰਟਸ ਦੱਸਦੀਆਂ ਨੇ ਕਿ ਉਹਨਾਂ ਦੀਆਂ ਲਾਸ਼ਾਂ ਅਜੇ ਅੱਧ ਜਲੀਆਂ ਹੀ ਸੀ, ਲੋਕਾਂ ਦੇ ਰੋਹ ਤੋਂ ਡਰਦਿਆਂ ਉਹਨਾਂ ਨੂੰ ਫਟਾਫਟ ਸਤਲੁਜ ਦੇ ਵਿੱਚ ਰੋੜ੍ਹ ਦਿੱਤਾ ਗਿਆ। ਫਿਰ ਜਦੋਂ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਉਹਨਾਂ ਦੀਆਂ ਲਾਸ਼ਾਂ ਨੂੰ ਸਤਲੁਜ ਦੇ ਵਿੱਚੋਂ ਕੱਢ ਲਿਆ ਤੇ ਬਹੁਤ ਹੀ ਅਦਬ ਸਤਿਕਾਰ ਨਾਲ ਆਪਣੇ ਨਾਇਕਾਂ ਦਾ ਸਸਕਾਰ ਕੀਤਾ ਗਿਆ। ਇੱਥੇ ਗੱਲ ਹੁਣ ਇਹ ਮਾਇਨੇ ਨਹੀਂ ਰੱਖਦੀ ਕਿ ਦੁਸ਼ਮਣ ਦੇਸ਼ ਦੇ ਪਰਵਾਨਿਆਂ ਨੂੰ ਕਤਲ ਕਿਸ ਢੰਗ ਨਾਲ ਕਰਦਾ ਹੈ। ਮਾਇਨੇ ਇਹ ਗੱਲ ਰੱਖਦੀ ਹੈ ਕਿ ਉਹਨਾਂ ਪਰਵਾਨਿਆਂ ਨੇ ਜਿਹੜੇ ਲੋਕਾਂ ਲਈ ਜਾਨਾਂ ਕੁਰਬਾਨ ਕੀਤੀਆਂ ਹੁੰਦੀਆਂ ਨੇ, ਉਹ ਉਹਨਾਂ ਦਾ ਮੁੱਲ ਪਾ ਜਾਂਦੇ ਨੇ, ਉਹਨਾਂ ਨੂੰ ਗਲ ਨਾਲ ਲਾ ਜਾਂਦੇ ਨੇ, ਉਹਨਾਂ ਨੂੰ ਦਿਲਾਂ 'ਚ ਬਿਠਾ ਲੈਂਦੇ ਨੇ, ਉਹਨਾਂ ਨੂੰ ਸਦਾ ਲਈ ਅਮਰ ਕਰ ਦਿੰਦੇ ਨੇ। ਸੋ ਸਰਦਾਰ ਭਗਤ ਸਿੰਘ ਦੀ ਸੋਚ ਜਿੰਦਾ ਹੈ, ਉਹਨਾਂ ਦੀ ਵਿਚਾਰਧਾਰਾ ਅਮਰ ਹੈ, ਭਗਤ ਸਿੰਘ ਅਮਰ ਹੈ, ਭਗਤ ਸਿੰਘ ਦੀ ਸੋਚ ਜਿੰਦਾ ਹੈ। ਉਹਨਾਂ ਦੀ ਸੋਚ ਹੀ ਹੈ ਜੋ ਲੋਕਾਂ ਨੂੰ ਤੇ ਲਹਿਰਾਂ ਨੂੰ ਬੇਇਨਸਾਫੀ ਦੇ ਵਿਰੁੱਧ ਸੰਘਰਸ਼ ਕਰਨ ਦੀ ਪ੍ਰੇਰਨਾ ਦਿੰਦੀ ਹੈ।
ਸਰਦਾਰ ਭਗਤ ਸਿੰਘ ਦੀ ਤਾਂ ਸੋਚ ਇਹ ਸੀ ਕਿ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਚਿਹਰਿਆਂ ਦੇ ਹਾਵ ਭਾਵ ਇਹੀ ਦੱਸਦੇ ਨੇ ਕਿ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਂ ਅੰਤ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਦਿੰਦੀ ਹੋਈ ਇਹੀ ਆਖਾਂਗੀ ਕਿ ਖੂਨ ਸ਼ਹੀਦਾਂ ਡੁੱਲ੍ਹਦਾ ਇੱਕ ਫੁੱਲ ਖਿੜਾਵੇ, ਪੱਥਰ ਬਣਦਾ ਜੰਮ ਕੇ ਦੁਸ਼ਮਣ ਘਬਰਾਵੇ, ਬੂੰਦ ਲਹੂ ਦੀ ਬਣ ਜੇ ਇੱਕ ਗੋਲੀ ਤਿੱਖੀ, ਕਾਤਲਾਂ ਸੀਨੇ ਵੱਜਦੀ ਉਹ ਜਾ ਕੇ ਸਿੱਧੀ। ਸ਼ੁਕਰੀਆ ਜੀ।